ਅੰਮ੍ਰਿਤਸਰ ਜ਼ਿਲ੍ਹਾ ਪਰਿਸ਼ਦ ਅਤੇ ਬਲਾਕ ਸੰਮਤੀ ਚੋਣਾ ਦੇ ਵਿੱਚ ਜ਼ਿਲ੍ਹਾ ਅਜਨਾਲਾ ਅਧੀਨ ਆਮ ਆਦਮੀ ਪਾਰਟੀ ਦੇ ਜਿੱਤ ਹਾਸਲ ਕਰਨ ਵਾਲੇ ਉਮੀਦਵਾਰਾਂ ਨੂੰ ਨਾਲ ਲੈ ਕੇ ਵਿਧਾਇਕ ਕੁਲਦੀਪ ਸਿੰਘ ਧਾਲੀਵਾਲ ਸਤਖੰਡ ਸ੍ਰੀ ਹਰਮੰਦਰ ਸਾਹਿਬ ਵਿਖੇ ਨਤਮਸਤਕ ਹੋਏ ਅਤੇ ਇੱਥੇ ਸਭ ਤੋਂ ਪਹਿਲਾਂ ਉਹਨਾਂ ਨੇ ਗੁਰੂ ਘਰ ਦੇ ਵਿੱਚ ਮੱਥਾ ਟੇਕ ਕੇ ਅਰਦਾਸ ਕੀਤੀ ਅਤੇ ਤਹਿ ਦਿਲੋਂ ਧੰਨਵਾਦ ਕੀਤਾ ਵਾਹਿਗੁਰੂ ਦਾ ਸ਼ੁਕਰਾਨਾ ਵੀ ਅਦਾ ਕੀਤਾ ਫਿਰ ਮੀਡੀਆ ਦੇ ਨਾਲ ਗੱਲਬਾਤ ਕਰਦਿਆਂ ਕੁਲਦੀਪ ਸਿੰਘ ਧਾਲੀਵਾਲ ਨੇ ਕਿਹਾ ਕਿ ਪੰਜਾਬ ਭਰ ਵਿੱਚ ਆਮ ਆਦਮੀ ਪਾਰਟੀ ਨੂੰ ਵੱਡੀ ਜਿੱਤ ਇਹ ਸ਼ਬਦ ਕਰਦਿਆਂ ਕਿ ਲੋਕਾਂ ਦਾ ਭਰੋਸਾ ਮੁੱਖ ਤੌਰ ਤੇ ਪਾਰਟੀ ਦੀ ਨੀਤੀ ਤੇ ਸਰਕਾਰ ਦੇ ਕੰਮਾਂ ਤੇ ਕਾਇਮ ਹੈ ਤੇ ਜਦੋਂ ਕੁਲਦੀਪ ਸਿੰਘ ਧਾਲੀਵਾਲ ਨੂੰ ਪੁੱਛਿਆ ਗਿਆ ਕਿ ਆਪਣੇ ਜੱਦੀ ਪਿੰਡ ਜਗਦੇਵ ਕਲਾਂ ਤੋਂ ਉਹ ਹਾਰ ਗਏ ਨੇ ਤਾਂ ਇਸੇ ਉਤੇ ਉਹਨਾਂ ਨੇ ਕੀ ਜਵਾਬ ਦਿੱਤਾ ਜ਼ਰਾ ਤੁਸੀਂ ਵੀ ਸੁਣ ਲਓ ਇੱਥੋਂ ਹੀ ਹਮੇਸ਼ਾ ਸ਼ਹੀਦ ਬਾਦ ਲੈ ਕੇ ਬਾਜਾ ਫੜ ਲਓ ਗੋਦਰਾਗੇ ਅਸੀਂ ਆਪਣੀ ਕੋਈ ਵੀ ਮੁਹਿੰਮ ਜਿਹੜੀ ਆ ਉਹ ਸ਼ੁਰੂ ਕਰਦੇ ਸੋ ਪਿਛਲੇ ਕਈ ਦਿਨਾਂ ਤੋਂ ਸਾਡੀਆਂ ਜਿਹੜੀਆਂ ਅੱਲੇਗਰ ਪ੍ਰਾਇਮੇਚਰ ਜਿਲ੍ਹਾ ਪੰਚਾਇਤ ਤੇ ਬਲਾਕ ਸੰਮਤੀ ਦੀਆਂ ਚੋਣਾਂ ਜਿਹੜੀਆਂ ਚੱਲ ਰਹੀਆਂ ਸੀਗੇ ਪੂਰੇ ਪੰਜਾਬ ਦੇ ਵਿੱਚ ਪਾਰਟੀ ਦੀ ਬੰਪਰ ਜਿੱਤ ਹੋਈ ਆ ਪਾਰਟੀ ਦੇ ਵਿਕਾਸ ਦੇ ਕੰਮਾਂ ਦੇ ਉੱਤੇ ਮੋਹਰ ਲੱਗੀ ਆ ਸਾਡੇ ਵੀ ਅਜੇ ਨਾਲ ਇਹ ਹਲਕੇ ਦੇ ਵਿੱਚ 33 ਬਲਾਕ ਸੰਮਤੀਆਂ ਸੀਗੀਆਂ ਜੇਤੂ 32 ਤੇ ਆਮ ਆਦੀ ਪਾਰਟੀ ਦੇ ਉਮੀਦਵਾਰ ਜੇਤੂ ਹੈ ਇੱਕ ਉਮੀਦਵਾਰ ਜਿਹੜਾ ਸ਼ਲੋਮਨੀ ਕੱਲੀ ਦਲ ਦਾ ਜਿੱਤਿਆ ਚਾਰੇ ਚਾਹ ਦੇ ਜਿਲ੍ਹਾ ਪਲਿਸ ਜਿਹੜੀਆਂ ਚਾਰੇ ਦੀਆਂ ਚਾਰੇ ਆਮ ਆਦੀ ਪਾਰਟੀ ਨੇ ਜਿਹੜੀਆਂ ਜਿੱਤੀਆਂ ਜਿਹੜਾ ਕੰਮ ਅਸੀਂ ਹਲਕੇ ਦੇ ਵਿੱਚ ਕੀਤਾ ਸੀ ਵਿਕਾਸ ਦਾ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਦੇ ਜਿਹੜੇ ਕੰਮ ਪਿੰਡੂ ਏਰੀਆ ਦੇ ਵਿੱਚ ਸੀਗੇ ਪਿੰਡਾਂ ਦੀਆਂ ਛੜਕਾਂ ਪਿੰਡਾਂ ਦੇ ਹਸਪਤਾਲ ਪਿੰਡਾਂ ਦੇ ਸਕੂਲ ਪਿੰਡਾਂ ਦੇ ਸੇਧੀਆਂ ਮਾਨ ਸਾਹਿਬ ਦੀ ਸਰਕਾਰ ਨੇ ਜਿਹੜੇ ਬਣਾਏ ਸਰ ਉਹਨਾਂ ਦੇ ਕਰਕੇ ਬਲੋ ਜਿਹੜੀ ਇਹ ਚਿਤ ਹੋਈ ਹੈ ਹਾਲੇ ਕਈ ਥਾਵਾਂ ਤੇ ਕਾਗਜ਼ ਤੇ ਕਾਲੀ ਇਕੱਠੇ ਵੀ ਹੋ ਗਏ ਪਰ ਫਿਰ ਵੀ ਬਹੁਤ ਵੱਡੀ ਬੰਪਲ ਜਿੱਤ ਜਿਹੜੀ ਆਮ ਆਦਮੀ ਪਾਰਟੀ ਦੀ ਪੂਰੇ ਪੰਜਾਬ ਦੇ ਵਿੱਚ ਹੋਈ ਹੈ ਔਰ ਅਗਲੇ 14 ਮਹੀਨੇ ਸਰਕਾਰ ਦੇ ਜਿਹੜੇ ਬਾਕੀ ਹੈ ਉਨਾਂ ਦੇ ਵਿੱਚ ਜਿਹੜੇ ਵਿਕਾਸ ਕਾਜ ਰਹਿ ਗਏ ਜਿਹੜੇ ਅਜੇ ਪਿੰਡਾਂ ਦੇ ਵਿੱਚ ਕੰਮ ਹੋ ਰਹੇ ਉਹ ਸਾਰੇ ਕੰਮ ਮਾਨ ਸਾਹਿਬ ਦੀ ਸਰਕਾਰ ਕੰਪਲੀਟ ਕਰੂਗੀ ਨਾ ਨਹੀਂ ਅਸੀਂ 27 ਦੇ ਵਿੱਚ ਵੀ ਵਿਕਾਸ ਦੇ ਨਾਂ ਦੇ ਉੱਤੇ ਵੋਟਾਂ ਮੰਗਾਗੇ ਹੁਣ ਵੀ ਵਿਕਾਸ ਦੇ ਨਾਂ ਤੇ ਮੰਗੀਏ ਉਹ 27 ਦੇ ਵਿੱਚ ਵੀ ਆਮ ਆਦੀ ਪਾਰਟੀ ਜਦੋਂ ਪੂਰੇ ਪੰਜਾਬ ਦੇ ਵਿੱਚ ਐਸੈਂਬਲੀ ਇਲੈਕਸ਼ਨ ਚ ਜਾਊਗੀ ਤੇ ਵਿਕਾਸ ਜਿਹੜਾ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਨੇ 5 ਸਾਲ ਕੀਤਾ ਉਹਦਾ ਲੇਖਾ ਜੋਖਾ ਉਹਦਾ ਕੋਡ ਕਾਰਡ ਲੈ ਕੇ ਲੋਕਾਂ ਦੇ ਦਰਵਾਜ਼ੇ ਤੇ ਜਾਵਾਂਗੇ ਉਹ ਲਾਜਵੀਂ ਅਗਲੀ ਵਾਰ ਵੀ ਜਿਹੜੀ ਆਮ ਆਦਮੀ ਪਾਰਟੀ ਦੀ ਪੰਜਾਬ ਦੇ ਵਿੱਚ ਸਰਕਾਰ ਬਣੇ ਢਾਲੀਵਾਲ ਸਾਹਿਬ ਜਿਹੜੀ ਸੀਟ ਤੋਂ ਹੀ ਹਾਰੇ ਜੇ ਉਹ ਸੀਟ ਦੀ ਜਿਆਦਾ ਚਰਚਾ ਉਹਨਾਂ ਦਾ ਕਹਿਣਾ ਹੈ ਕਿ ਢਾਲੀਵਾਲ ਸਾਹਿਬ ਆਪਣੇ ਜਿਹੜੀ ਘਰ ਦੀ ਸੀਟ ਹੈ ਉਹਨੂੰ ਹਾਰ ਕੇ ਬਾਕੀ ਜਿਹੜੂ ਜਿਤਾ ਲਿਆ ਸਨਵਾ ਸਾਹਿਬ ਦੀ ਵੀ ਸਹਿਬ ਦੇਖੋ ਗੱਲ ਇਹ ਹੈ ਕਿ ਮੈਂ ਤਾਂ ਵੈਸੇ ਕੱਲ੍ਹ ਸਪਸ਼ਟ ਕਰਤਾ ਸੀਗਾ ਇਹਦਾ ਮਤਲਬ ਇੱਕ ਗੱਲ ਇਹ ਵੀ ਮੰਨੋ ਤੁਸੀਂ ਕਿਉਂਕਿ ਮੈਂ ਤਾਂ ਕੰਮ ਹੀ ਨਾਲੇ ਚ ਕਰਦਾ ਕਦੀ ਆਪਣੇ ਪਿੰਡ ਦੀ ਪੋਲਟਿਕਸ ਚ ਹਿੱਸਾ ਨਹੀਂ ਲਿਆ ਅਜ ਨਾਲੇ ਦੇ ਵਿੱਚ ਜਿੱਥੇ ਜਿੱਥੇ ਸੱਜ ਜਿੱਥੇ ਰਾਜਨੀਤੀ ਕਰਦੇ ਅਜ ਨਾਲੇ ਦੇ ਵਿੱਚ ਉਹ ਇੱਕ ਸੀਟ ਜਿਹੜੀ ਹੱਦ ਗਈ ਉਹ ਕਿੰਦੇ ਪੱਤੀ ਨਹੀਂ ਗਿੱਟਦੇ ਅਜ ਨਾਲਾ ਦੱਸੋ ਜਿੱਥੇ ਮੈਂ ਪਿਛਲੇ 7 ਸਾਲਾਂ ਤੋਂ ਕੰਮ ਕਰਦਾ ਦੂਜੀ ਗੱਲ ਇਹ ਕਿ ਜੇ ਧੱਕਾ ਕਰਕੇ ਜਾਂ ਕੋਈ ਅਦਾ ਕਰਦਾ ਹੁੰਦਾ ਉਹ ਜਿੱਥੀਆਂ ਜਾ ਸਕਦੀਆਂ ਪਤਾ ਹੀ ਇਦਾਂ ਦਾ ਕਿਤੇ ਕੋਈ ਕੰਮ ਨਹੀਂ ਕੀਤਾ ਲੋਕ ਇੰਡੀਪੈਂਡੈਂਟ ਨੇ ਡੈਮੋਕ੍ਰੇਸੀ ਪਾਵੇਂ ਕਿਸੇ ਦਾ ਪਿੰਡ ਆਹ ਬੰਦੇ ਨੇ ਵੋਟਾਂ ਪਾਈਆਂ ਇਹਦਾ ਮਤਲਬ ਇਹ ਵੀ ਨੋਟ ਕਰੋ ਕਿ ਸਾਡੀ ਪਾਰਟੀ ਨੇ ਸਾਡੀ ਸਰਕਾਰ ਨੇ ਕਿਤੇ ਕੋਈ ੱੱਕਾ ਨਹੀਂ ਕੀਤਾ ਜਿਹੜੇ ਵਿਰੋਧੀ ਝੂਠ ਦੇ ਮਤਲਬ ਜਿਹੜੇ ਇਲਜ਼ਾਮ ਲਾਉਂਦੇ ਸੀਗੇ ਸਰਦ ਸਭ ਤੁਹਾਨੂੰ ਹਰਾਉਣ ਵਾਸਤੇ ਇੱਕ ਗੱਲ ਥੋੜੀ ਜਿਹੀ ਕਲੀਅਰ ਕਰਦੇ ਹੋ ਲੱਗਦਾ ਕਿ ਤੁਹਾਨੂੰ ਹਰਾਉਣ ਨੂੰ ਸਾਰੀਆਂ ਪਾਰਟੀਆਂ ਤੁਹਾਡੇ ਪਿੰਡ ਜਿੱਤ ਲਈ ਹੋ ਗਈਆਂ ਸੀ ਉਹਦੀ ਉਹ ਸਾਰੇ ਤਰ੍ਹਾਂ ਦੇ ਕਾਲੀ ਕਾਂਗਰਸੀ ਇਕੱਠੇ ਮੈਨੂੰ ਕੀ ਧੋਣਾ ਮੈਂ ਤਾਂ ਪਿੰਡ 'ਚ ਰਹੀਗਾ ਮੈਨੂੰ ਕੀ ਧੋਣਾ ਸੀਗਾ ਮੈਂ ਤਾਂ ਹੀ ਨਾਲੇ 'ਚ ਕੰਮ ਕਰਦਾ ਤੁਹਾਡੇ ਜੱਦੀ ਪਿੰਡ ਦੀ ਕੀ ਸਾਹਿਬ ਮੇਰਾ ਪਿੰਡ ਰਾਜਸਥਾਨੀ ਹਸਦੋ ਮੈਂ ਤੁਹਾਨੂੰ ਪਹਿਲਾਂ ਕਲੀਅਰ ਕਰ ਦਿੰਦਾ ਮੈਂ 2018 ਤੋਂ ਵਿਦਾਨ ਸਭਾ ਕਾ ਨਾਲੇ ਦਾ ਇੰਚਾਰਜ ਦੇ ਲੱਗਾ ਉੱਥੇ ਹੀ ਕੰਮ ਕਰਦਾ ਰਾਤ ਦਿਨ ਆਪਣੀ ਪੋਲਿਟਿਕਸ ਪਿੰਡ ਦੇ ਵਿੱਚ ਕਦੀ ਨਹੀਂ ਕਰਦਾ ਨਾ ਕੀਤੀ ਪਿੰਡ ਦੇ ਲੋਕ ਕਿੰਨੀ ਪਿੰਡਡ ਆਜ਼ਾਦ ਨੇ ਜਿੱਥੇ ਵੋਟ ਪਾਉਣੀ ਕੋਈ ਚੱਕਰ ਨਹੀਂ ਹੈ ਗੱਲ ਗੱਲ ਇਹ ਹੈ ਕਿ ਜਿੱਥੇ ਜਿਹੜੀ ਮੇਰੀ ਕਦਰਮ ਭੂਮੀ ਜਿੱਥੇ ਮੈਂ ਕੰਮ ਕਰ ਰਿਹਾ ਮੇਰੇ ਉਸ ਰਿਜ਼ਲਟ ਦੀ ਗੱਲ ਕਰੋ ਤੁਸੀਂ ਜਿਹੜਾ ਮੈਂ ਇਹ ਨਾਲ ਵਿੱਚ 32 ਸੀਟਾਂ ਜਿੱਤ ਕੇ ਲਿਆਂਦੀ ਆ ਤੁਸੀਂ ਉਹ ਨੈਗੇਟਿਵ ਗੱਲ ਨਾਲ ਕਹੋ ਪੋਜ਼ਿਟਿਵ ਗੱਲ ਜਿਹੜੀ ਆ ਉਹ ਕਹੋ ਉਹਦੇ ਤੋਂ ਹਿਸਾਬ ਤੇ ਆ ਕਿ ਅਸੀਂ ਕਿਤੇ ਕੋਈ ਤੱਕਾ ਨਹੀਂ ਕੀਤਾ ਹਰ ਬੰਦੇ ਨੂੰ ਕਹਾ ਕੇ ਠੀਕ ਹੈ ਡੈਮੋਕ੍ਰੇਸੀ ਆਪਣੀ ਵੋਟ ਪਾਓ ਜਿੱਤੋਂ ਕੋਈ ਗੱਲ ਨਹੀਂ ਪੰਜਾਬ ਦੇ ਵਿੱਚ ਵੱਡੀ ਜਿੱਤ ਆਮ ਆਗੂ ਪਾਰਟੀ ਨੇ ਹਾਸਲ ਕੀਤੀ ਹੈ ਕਿਵੇਂ ਦੇਖ ਰਹੇ ਹੋ ਜੀ ਉਧਰ ਸ਼੍ਰੋਮਣੀ ਅਕਾਲੀ ਦਲ ਕਹਿੰਦਾ ਕਿ ਅਸੀਂ ਵੀ ਆਵਾਂਗੇ ਡਾਇਨਾਸੌਰ ਵੀ ਆਉਣਗੇ ਕਿਵੇਂ ਦੇਖ ਰਹੇ ਹੋ ਜੀ ਨਾ ਡਾਇਨਾਸੌਰ ਆਉਣਗੇ ਨਾ ਕੱਲੀ ਆਉਣਗੇ ਕੱਲੀਆਂ ਨੇ ਬੱਲੇ ਕਰ ਲਿਆ ਯਾਰ ਪਹਿਲਾਂ ਤਰਨਤਾਰ ਦੀ ਇਲੈਕਸ਼ਨ ਦੇ ਵਿੱਚ ਗੈਂਗਸਟਰ ਦੇ ਸਿੱਤੇ ਇਲੈਕਚਰਰੀ ਹਾਂ ਤ੍ਰੀ ਭਾਈ ਵਿੱਚ ਹੁਣ ਫਿਰ ਇਸ ਇਲੈਕਸ਼ਨ ਦੇ ਵਿੱਚ ਵੀ ਗੈਂਗਸਟਰ ਨੂੰ ਜਿਹੜਾ ਵਰਤਿਆ ਗਿਆ ਡਾਇਨਾਸੌਰ ਨਹੀਂ ਹੋ ਸਕਦੇ ਕੱਲੀ ਨਹੀਂ ਆ ਸਕਦੇ ਭੁੱਲ ਜਾਣ ਕੱਲੀ ਗੈਂਗਸਟਰ ਦੇ ਸਿੱਤੇ ਤੁਸੀਂ ਕਿੰਨਾ ਕਿਤੇ ਪੋਲਿਟਿਕਸ ਕਰ ਸਕਦੇ ਹੋ ਨਹੀਂ ਆਉਣਗੇ ਕੱਲੀ ਦਲ ਬਹੁਤ ਬੁਧੀਤਾ ਦਾ ਹੋਰ ਵੀ ਮਾਤ ਖਾਦੀ ਉਹਨੇ ਅੱਗੇ ਵੀ ਖਾਦੀ ਸਤਾਈ ਦੀ ਬਹੁਤ ਬੁਧੀਤਾ ਬਣਾ ਰਹੇ ਹਾਂ ਇੱਕ ਨਾ ਜ਼ਿਕਰ ਕਰਨਾ ਚਾਹਾਂਗੇ ਉਹਨੂੰ ਸ਼ਰਮਣੀਏ ਕਰ ਸੋਦਾ ਦੀ ਇੱਕੀ ਕੁਲਦੀਪ ਸਿੰਘ ਧਾਲੀਵਾਲ ਦਾ ਸਾਫ਼ ਕਹਿਣਾ ਹੈ ਕਿ ਲੋਕ ਨੇ ਜਿਹੜੇ ਉਹ ਆਜ਼ਾਦ ਨੇ ਜਿੰਨੂੰ ਮਰਜ਼ੀ ਵੋਟ ਪਾ ਸਕਦੇ ਨੇ ਤੇ ਇਤੋਂ ਇਹ ਵੀ ਸਾਬਤ ਹੁੰਦਾ ਕਿ ਆਮ ਆਦਮੀ ਪਾਰਟੀ ਕਿਸੇ ਨਾਲ ਕੋਈ ਧੱਕਾ ਨਹੀਂ ਕਰਦੀ ਹਕੀਕਤ ਟੀਵੀ ਪੰਜਾਬੀ ਲਈ ਅੰਮ੍ਰਿਤਸਰ ਤੋਂ ਹਰਜੀਤ ਗਰੇਵਾਲ ਦੀ ਰਿਪੋਰਟ